ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ, ਕਦੋਂ ਦੀ ਆਈ ਆ?
ਮੈਨੂੰ ਹੋ ਗਈ ਘੜੀ ਕੁ।
ਅੱਛਾ।
ਹੋਰ ਸੁਣਾਓ ਕੀ ਹਾਲ ਜੇ?
ਹਾਂ, ਸਭ ਠੀਕ ਠਾਕ ਆ।
ਕੀ ਕਰੀ ਜਾਣ ਡੇ ਇੱਥੇ, ਤੁਸੀਂ ਆਏ ਨੀ ਘਰੇ?
ਉਹ ਨਹੀਂ, ਮੈਂ ਉਹ ਬੰਬੀ ਵੱਲ ਗਿਆ ਸੀ, ਉੱਥੋਂ ਆਉਂਦਾ ਆਉਂਦਾ ਮੈਂ ਕਿਹਾ ਵੇਖਾਂ ਭਲਾ ਕੋਈ ਕਰਦਾ ਹੈਗਾ ਤੇ ਤੋੜ ਖੜਦੇ ਆ। ਕੋਈ ਜਾਪਦਾ ਨਹੀਂਗਾ, ਵੱਲਾਂ ਹੀ ਚੜੀਆਂ ਮੀਂਹ ਨਾਲ।
ਅੱਛਾ, ਜਾਪਦਾ ਤੇ ਕੋਈ ਨਹੀਂ ਆ।
ਚਾਹ ਪਾਣੀ ਪੀਤਾ ਵਾ?
ਹਾਂਜੀ ਪਾਪਾ ਜੀ, ਚਾਹ ਪਾਣੀ ਤੇ ਪੀ ਲਿਆ ਵਾ।
ਕੱਲੀ ਆਈ ਆ ਕਿ ਨਾਲ ਆਈ ਨਿੱਕੀ ਜੀ ਵੀ?
ਨਹੀਂ ਨਹੀਂ, ਮੈਂ ਇਕੱਲੀ ਆਈ, ਮੈਂ ਮੁੜ ਜਾਣਾ ਸੀ ਸ਼ਾਮਾਂ ਨੂੰ ਤੇ ਗਰਮੀ ਬੜੀ ਫਿਰ ਮੈਂ ਲਿਆਈ ਨਹੀਂ ਮੈਂ ਹਾਂ।
ਤੇ ਲੈ ਆਉਂਦੀ ਉਹਨੂੰ ਵੀ, ਫਿਰ ਤੁਰ ਜਾਂਦੀ।
ਮੈਂ ਦਾਦੀ ਉਹਦੀ ਆਂਦੀ ਸੀ ਛੱਡ ਜਾ, ਕੋਈ ਨਹੀਂ ਸੀ ਘਰੇ ਹੀ, ਅੱਜ ਸਿੰਮੂ ਨੂੰ ਛੁੱਟੀ ਸੀ, ਫਿਰ ਮੈਂ ਲਿਆਂਦੀਆਂ ਹੀ ਨਹੀਂ ਨਾਲ।
ਤੇ ਖਰਚਾ ਪਾਣੀ ਕਿੱਦਾਂ ਚੱਲਦਾ ਵਾ?
ਚੱਲੀ ਜਾਂਦਾ ਪਾਪਾ ਜੀ, ਹੁੰਦਾ ਜਾਂਦਾ ਟਾਈਮ ਪਾਸ।
ਟਾਈਮ ਪਾਸ ਤੇ ਪੜਾਉਣੀਆਂ ਪੜੂਣੀਆਂ ਵੀ ਆ ਕੁੜੀਆਂ, ਤੇ ਕਿੱਦਾਂ ਚੱਲੂ ਕੰਮ?
ਚਲੋ ਅਜੇ ਤੇ ਜਾਂਦੀ ਆ ਸਕੂਲ, ਓਦਾਂ ਮੇਰਾ ਇਰਾਦਾ ਤਾਂ ਹੈਗਾ ਸੀ, ਮੈਂ ਕਿਹਾ ਚੱਲ ਵੇਹਨੀ ਆ, ਨਹੀਂ ਤੇ ਫਿਰ ਇੱਕ ਨੂੰ ਮੈਂ ਤੁਹਾਡੇ ਕੋਲ ਛੱਡ ਜਾਂ, ਤੁਸੀਂ ਇੱਥੇ ਪੜ੍ਹਾ ਦਿਓ।
ਚੱਲ ਛੱਡ ਜਾ, ਵੇਖ ਲੈਨੇ ਆ, ਪੜ੍ਹਾਈ ਜਾਵਾਂਗੇ, ਹੋਰ ਕੀ ਕਰਨਾ ਫਿਰ।
ਆਹੋ, ਫਿਰ ਉੱਥੇ ਵੀ ਆ ਦਵਿੰਦਰ ਬੜੀਆਂ ਗੱਲਾਂ ਬਾਤਾਂ ਕਰਦੀ ਆ ਤੇ ਫਿਰ ਮੈਨੂੰ ਹੋਰ ਤਰ੍ਹਾਂ ਜਿਹਾ ਲੱਗਦਾ ਵਾ ਵੀ ਕੁੜੀ ਨਿਆਣੀ ਫਿਰ ਦਿਲ ਤੇ ਲਾਉਂਦੀ ਆ।
ਰਲ ਮਿਲ ਕੇ ਕੰਮ ਚੱਲਣਾ ਵਾ, ਏਦਾਂ ਕਿੱਦਾਂ ਚੱਲ ਜੂਗਾ? ਕੋਈ ਨਹੀਂ, ਇੱਥੇ ਵੀ ਅਸੀਂ ਸਮਝਾਉਂਦੇ ਹਾਂ ਉਹਨੂੰ ਤੇ ਕੁੜੀ ਇੱਥੇ ਇੱਕ ਪੜ੍ਹਾ ਲੈਨੇ ਆ।
ਚਲੋ ਵੇਖ ਲੈਨੇ ਫਿਰ।
ਹਾਂ, ਚੰਗਾ ਫਿਰ ਮੈਂ ਕਹੀ ਲੈਵਾਂ ਤੇ ਬੰਬੀ ਤੋਂ ਤੇ ਤੁਸੀਂ।
ਚਲੋ ਠੀਕ ਆ। ਤੁਹਾਨੂੰ ਕੀ ਦੱਸਾਂ ਪਾਪਾ ਜੀ, ਮੇਰੀ ਜਾਨ ਕਿੰਨੀ ਦੁਖੀ ਆ, ਬੜੀ ਜਾਨ ਤੰਗ ਆ। ਮੈਂ ਤੇ ਆ ਤੁਹਾਡੇ ਨਾਲ ਕੋਈ ਗੱਲ ਤਾਂ ਨਹੀਂ ਕਰਦੀ ਕਿ ਤੁਸੀਂ ਮੇਰੇ ਲਈ ਕੁਝ ਕਰ ਤੇ ਸਕਦੇ ਨਹੀਂ ਜੇ, ਐਵੇਂ ਰਿਸ਼ਤੇਦਾਰੀਆਂ 'ਚ ਬੋਲ ਕੇ ਤੁਸੀਂ ਵੀ ਬੁਰੇ ਬਣੋਗੇ। ਮੇਰੀ ਤੇ ਹੁਣ ਜਿਵੇਂ ਤਿਵੇਂ ਦੀ ਹੈਗੀ ਆ, ਇੰਝ ਹੀ ਲੰਘਣੀ ਆ। ਧੀਆਂ ਤੇ ਹੁਣ ਪਾਲਣੀਆਂ ਹੀ ਆ। ਰੱਬ ਨੇ ਤੇ ਦੁੱਖ ਦਿੱਤੇ ਹੀ ਦਿੱਤੇ ਸੀ, ਪਰ ਆ ਜਿਹੜੇ ਰਿਸ਼ਤੇਦਾਰੀਆਂ ਨੇ ਦੁੱਖ ਦਿੱਤੇ ਆ, ਤੁਸੀਂ ਤੇ ਝੱਟ ਹਾਮੀ ਭਰਤੀ ਆ ਵੀ ਛੱਡ ਜਾ, ਪਾਲ ਲਾਂਗੇ, ਪੜ੍ਹਾ ਲਾਂਗੇ। ਪਰ ਪਤਾ ਨਹੀਂ ਜੇ ਮੈਂ ਇੱਥੇ ਛੱਡ ਗਈ ਤੇ ਤੁਸੀਂ ਆਪਣੀ ਨੂੰਹ ਤੋਂ ਗੱਲਾਂ ਬਾਤਾਂ ਸੁਣਿਆ ਕਰੋਗੇ, ਭਾਬੀ ਤੇ ਹਾਮੀ ਭਰਨ ਨਹੀਂ ਡਏ। ਤੇ ਛੱਡ ਵੀ ਗਈ ਤੇ ਧਿਆਨ ਫੇਰ ਇੱਥੇ ਰਿਹਾ ਕਰਨਾ ਵੀ ਇੱਥੇ ਪਤਾ ਨਹੀਂ ਕੀ ਹੋਣ ਡਿਆ। ਮੈਂ ਤੇ ਫਸੀ ਪਈ ਆ ਰੱਬਾ, ਕਿੰਨੇ ਕੁ ਇਮਤਿਹਾਨ ਹੋਰ ਲੈਣੇ ਹੋਰ ਜ਼ਿੰਦਗੀ ਤੋਂ, ਬੜਾ ਔਖਾ ਹੋਇਆ ਪਿਆ।
ਪ੍ਰੀਤ, ਸਵਖਤੇ ਧੋਲੇ ਕੱਪੜੇ?
ਬਸ ਏਦਾਂ ਹੀ, ਕਿੰਨੇ ਦਿਨਾਂ ਦੇ ਧੋਤੇ ਨਹੀਂ, ਕੱਲ ਵੀ ਨਹੀਂ ਧੋਤੇ, ਪਰਸੋਂ ਵੀ ਕਿਤੇ ਚਲ ਗਏ, ਛੱਤ ਕਿੰਨੇ ਜਮਾ ਹੋ ਗਏ।
ਹੂੰ।
ਆ ਜਾਓ ਅੰਦਰ ਆ ਜਾਓ।
ਚੱਲ ਸਵੇਰੇ ਧੋਲੇ, ਹੁਣ ਸੁੱਕ ਜਾਣੇ, ਵਧੀਆ ਹੋ ਜਾਂਦੇ ਆ।
ਸੁੱਕਦੇ ਰਹਿਣਗੇ, ਮੀਂਹ ਪੈਂਦਾ ਰਿਹਾ ਨਾ, ਮੈਂ ਤਾਂ ਵੀ ਨਹੀਂ ਧੋਤੇ।
ਨਹੀਂ
ਆ ਜਾਓ।
ਕੀ ਕਰਨ ਡਈ ਦਵਿੰਦਰ?
ਦਵਿੰਦਰ ਨੇ ਕੀ ਕਰਨਾ ਹੀ ਆ ਹੁਣ, ਉਹ ਕੱਲ ਦੀ ਉਹਦੀ ਕਾਮੀ ਗਈ ਉਹ ਪੇਕੇ ਤੇ ਹੁਣ ਉਹਨੂੰ ਮੌਤ ਪੈਣ ਡਈ ਕੰਮ ਤੋਂ।
ਅੱਛਾ ਦੀਪ
ਦੀਪ
ਆ ਮੈਨੂੰ ਵੀ ਕਹਿਣ ਡਈ ਸੀ, ਕਹਿਣ ਡਈ ਪਿੰਡ ਨੂੰ ਜਾਣਾ ਵਾ, ਆ ਜੂਗੀ ਸ਼ਾਮਾਂ ਨੂੰ?
ਆ ਜਾਣਾ। ਤੇ ਮੇਰੀ ਗੱਲ ਸੁਣ, ਚੱਲ ਰਾਤ ਵੀ ਰਹਿ ਪਊਗੀ ਤੇ ਕੋਈ ਗੱਲ ਨਹੀਂ,
ਪਰ ਕੁੜੀ ਰੱਖ ਲਈ ਨਾ ਤੁਸੀਂ ਛੋਟੀ, ਉਹਨੇ ਤੇ ਮੂੰਹ 'ਚ ਜ਼ੁਬਾਨ ਨਹੀਂ ਪਾਉਣੀ। ਹੁਣ ਤੋਂ ਖੇਡੇ ਪਈ, ਉਹਦਾ ਤਾਂ ਜੀ ਲੱਗਾ, ਉਹਨੇ ਰੋਣਾ।
ਆਪੇ ਨੇਰੇ ਹੋਏ ਸੜ ਜਾਣਗੇ, ਸੜ ਜਾਂਦੇ ਹੁੰਦੇ ਆ।
ਹਾਂ।
ਤੇ ਹੁਣ ਮੈਂ ਤੇਰੇ ਵੱਲ ਆਈ ਹਾਂ, ਗੱਲ ਸੁਣ। ਤੇ ਇੱਥੇ ਤੇ ਐਂ ਜਿੱਦਾਂ ਸਵਰਗ ਵਾ, ਏਸੀ ਲੱਗਾ ਵਾ ਤੇ ਠੰਡ ਪੈ ਜਾਂਦੀ ਆ।
ਆ ਕਮਰਾ ਠੰਡਾ ਹੋ ਜਾਂਦਾ।
ਹਾਂ, ਤੇ ਸਿੰਮੂ ਨਾ ਬੜਾ ਡਈ ਹੀ ਕਰਨ, ਮੇਰੀਆਂ ਦਾਦੀ ਜਰਾਬਾਂ ਹੈ ਨਹੀਂ ਆ, ਉਹ ਪਤਾ ਨਹੀਂ ਹੋਰ ਉਹਨੇ ਕੀ ਕੀ ਨਾਂ ਲੈ ਕੇ ਦੱਸਿਆ। ਤੈਨੂੰ ਪਤਾ ਸਕੂਲਾਂ ਦੇ ਮੈਨੂੰ ਤਾਂ ਹੁਣ ਚੇਤਾ ਹੀ ਭੁੱਲ ਜਾਂਦਾ ਵਾ। ਤੇ ਇਹ ਦਵਿੰਦਰ ਜਿਹੜੀ ਉਹ ਤੇ ਬੁੜ ਬੁੜ ਤੁੜ ਤੁੜ ਲਾਇਆ ਵਾ ਵੀ ਉਹ ਪੇਕੇ ਚਲ ਗਈ, ਮੈਨੂੰ ਕੰਮ ਕਰਨਾ ਪੈਣਾ ਵਾ, ਤੇ ਸਿੰਮੂ ਦਾ ਤੁਸੀਂ ਉਹ ਲਿਆ ਦੇਣਾ, ਜੇ ਲਿਆ ਦੇਣਾ, ਏਦਾਂ ਡਈ ਹੀ ਕਰਨ। ਮੇਰੇ ਪੁੱਤ ਦੀ ਸੇੜ ਵਾ, ਧੀਆਂ ਦੀ ਮਾਂ ਵਾ, ਮੈਂ ਕਿੱਥੇ ਉਹਨੂੰ ਕੱਢ ਦੇਣਾ ਵਾ, ਮੈਂ ਥੋੜਾ ਉਹਨੂੰ ਬਾਹਰ ਧੱਕਾ ਦੇ ਦੇਣਾ ਹੁਣ।
ਇਹ ਤੇ ਹੈ। ਨਾਲੇ ਹੁਣ ਗਾੜੀ ਉਹਦੀ ਵੀ ਧੀ ਜਵਾਨ ਹੋਈ ਆ, ਹੁਣ ਉਹਨੇ ਵਿਚਾਰੀ ਨੇ ਕਿੱਥੇ ਜਾਣਾ, ਕੰਮ ਕਹਿਰਾਂ ਦਾ ਕਰਦੀ ਆ। ਕੀ ਕਹਿੰਦੀ ਤੁਹਾਨੂੰ, ਆਪਣੀ ਸਵਾਈ ਕਰਕੇ ਤੇ ਆਪਣਾ ਗੁਜ਼ਾਰਾ ਕਰ ਲੈਂਦੀ, ਚੱਲ ਦੋ ਰੋਟੀਆਂ ਤੁਸੀਂ ਦੇਈ ਜਾਂਦੇ ਹੋ, ਇਹ ਵੀ ਇੱਕ ਬੜਾ ਵੱਡਾ ਪੁੰਨ ਵਾ ਜੇ ਜਾਣੋ ਤੇ
ਦੋ ਰੋਟੀਆਂ ਅਸੀਂ ਕੀ ਦੇਣੀਆਂ, ਆਪਣੇ ਕਰਮ ਖਾਣ ਡਈ ਆ, ਤੇ ਨਾਲੇ ਸਾਡੇ ਨਾਲੋਂ ਤੇ ਜ਼ਿਆਦਾ ਉਹ ਕੰਮ ਕਰਨ ਡਈ ਆ।
ਆਪਣੇ ਘਰ ਨੂੰ।
ਤੇ ਜੇ ਹੁਣ ਇੱਧਰ ਕੰਮ ਤੇ ਲਾਇਆ ਵਾ ਨਾ ਤੁਹਾਡੇ ਵੱਲ, ਤੇ ਤਾਂ ਵੀ ਕਦੀ ਉਹ ਜੋਬਨ ਨੂੰ ਕਹਿ ਦਿੰਦੀ ਉਹ, ਤੇ ਕਦੀ ਮੇਰੇ ਵੱਲ ਆ ਜਾਂਦੀ ਆ। ਇਹਨੂੰ ਕਿ ਕੰਮ ਉਧਰ ਲਾਇਆ ਵੀ ਮੈਂ ਇੱਥੇ ਰਾਣੀ ਬਣ ਕੇ ਮੰਜੇ ਤੇ ਬਵਾਂ ਤੇ ਉਹ ਮੈਨੂੰ ਇੱਥੇ ਪਾਣੀ ਵੀ ਫੜਾਵੇ, ਰੋਟੀ ਫੜਾਵੇ, ਤੇ ਫੇਰ ਵੀ ਨਹੀਂ ਉਹ ਚੰਗੀ। ਉਹ ਕਰਮਾਂ ਵਾਲੀ ਨੂੰ ਫੇਰ ਵੀ ਬਰਿਆਈ ਦਿੰਦੀ ਉਹ।
ਆਈ ਸੀ ਮੇਰੇ ਵੱਲ ਵੀ ਇਹੋ ਗੱਲ ਕਹਿਣ ਵੀ ਇਸ ਗੱਲ ਵਿੱਚ ਸਾਡੀ ਬੇਇੱਜ਼ਤੀ ਬੜੀ ਆ, ਕੰਮ ਤੇ ਰੱਖਿਓ ਨਾ ਤੁਸੀਂ।
ਦਵਿੰਦਰ, ਅੱਛਾ।
ਮੈਂ ਕਿਹਾ ਉਹਨੂੰ ਲੋੜ ਵਾ, ਉਹਨੇ ਕੰਮ ਕਰਨਾ ਤੇ ਅਸੀਂ ਕਰਾਉਣਾ, ਉਹਨੂੰ ਵੀ ਹੋਰ ਕੋਈ ਘਰ ਮਿਲ ਜਾਣਾ ਕੰਮ ਕਰਨ ਨੂੰ ਤੇ ਸਾਨੂੰ ਵੀ ਕੰਮ ਵਾਲੀ ਮਿਲ ਜਾਣੀ। ਤੇ ਜੇ ਇੱਥੇ ਘਰ ਦੇ ਵਿੱਚੇ ਕੰਮ ਕਰ ਲੂਗੀ ਤੇ ਬਾਹਰ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਇਹਦੇ ਵਿੱਚ ਕੀ ਖਰਾਬੀ ਆ।
ਪ੍ਰੀਤ, ਪਤਾ ਤੇ ਤਾਂ ਲੱਗਣ ਦਾ ਡਰ ਹੋਵੇ ਤਾਂ ਆਪਾਂ ਚੋਰੀ ਕਰਨੀ ਆ, ਇਹ ਕਾਹਦਾ ਵਾ, ਪਤਾ ਲੱਗ ਵੀ ਜਾਊ ਤੇ ਕੋਈ ਗੱਲ ਨਹੀਂ।
ਮੈਂ ਤੇ ਇਹ ਗੱਲ ਦੀਪ ਨੂੰ ਵੀ ਕਹੀ ਸੀ ਵੀ ਦੀਪ, ਮਿਹਨਤ ਦਾ ਕੋਈ ਡਰ ਨਹੀਂ, ਨਾ ਕੋਈ ਮਿਹਨਤ ਦਾ ਡਰ ਵਾ, ਨਾ ਕੋਈ ਲਾਮਾ ਵਾ।
ਹਾਂ,
ਹਾਂ, ਛੋਟਾ ਕੰਮ ਕਰਨ ਵਾਲੇ ਇਨਸਾਨ ਛੋਟਾ ਨਹੀਂ ਹੋ ਜਾਂਦਾ।
ਛੋਟਾ ਨਹੀਂ ਹੋ ਜਾਂਦਾ।
ਹੁਣ ਬਾਹਰ ਦੇ ਮੁਲਕਾਂ 'ਚ ਗਏ ਆ ਬੱਚੇ, ਕਿਹੜਾ ਕੰਮ ਨਹੀਂ ਕਰਦੇ ਉੱਥੇ, ਸਾਰੇ ਕਰਦੇ ਆਪਣੀਆਂ ਲੋੜਾਂ ਨੂੰ।
ਜੇ ਤੇਰੇ ਵਰਗੀ ਉਹ ਵੀ ਸਿਆਣੀ ਹੋ ਜੇ ਨਾ ਸਵਾਣੀ ਜਿਹੜੀ ਦਵਿੰਦਰ, ਤੇ ਫਿਰ ਇਹੋ ਜਿਹੇ ਘਰਾਂ 'ਚ ਤੇ ਗੱਲਾਂ ਹੀ ਨਾ ਰਹਿਣ, ਫੇਰ ਤੇ ਘਰ ਦੇ ਝੰਬੇਲੇ ਹੀ ਮੁੱਕ ਜਾਣ।
ਚੱਲ ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਇਦਾਂ ਦਾ।
ਹੁਣ ਨਾ ਗੱਲਾਂ 'ਚ ਤੇ ਗੱਲਾਂ ਕਿੰਨੀਆਂ ਹੀ ਹੋ ਗਈਆਂ ਵਾ, ਦੁੱਖ ਸੁੱਖ ਆਂਦੇ ਤੈਨੂੰ ਦੱਸਣ ਬਹਿ ਜਾਂ ਤੇ ਮੁੱਕਦਾ ਹੀ ਨਹੀਂ ਆ। ਤੇ ਮੈਨੂੰ ਨਾ ਪੈਸੇ ਦੇ ਥੋੜ੍ਹੇ ਜਿਹੇ ਉਧਾਰੇ,
ਕਿੰਨੇ ਕੁ?
ਕਿੰਨੇ ਕੁ ਹੁਣ ਮੈਂ ਦੱਸਾਂ, ਪੈਸੇ ਦੀ ਤੇ ਆਂਦੇ ਲੋੜ ਹੀ ਹੁੰਦੀ, ਪੈਸੇ ਦੀ ਤੇ ਲੋੜ ਹੀ ਆ, ਕਿੰਨੇ ਕੁ ਹੁਣ ਕਵਾਂ।
ਕੋਈ ਗੱਲ ਨਹੀਂ, ਪੈਸੇ ਲੈ ਜਾਓ, ਪੈਸਿਆਂ ਦੀ ਥਾਂ ਪੈਸੇ ਹੀ ਵਰਤਣੇ, ਇਹ 'ਚ ਕਿਹੜੀ ਗੱਲ ਵਾ? ਤੁਸੀਂ ਝਕਣ ਕਿਉਂ ਡਏ ਹੋ? ਮੈਂ ਤੇ ਤੁਹਾਨੂੰ ਪਹਿਲਾਂ ਵੀ ਇੱਕ ਦੋ ਵਾਰੀ ਕਿਹਾ, ਦੀਪ ਨੂੰ ਵੱਖਰਾ ਕਿਹਾ ਸੀ।
ਝਕਣ ਮੈਂ ਤਾਂ ਡਈ ਆ। ਹਾਂ।
ਚੱਲ ਬਹੁਤੇ ਜ਼ਿਆਦਾ ਤਾਂ ਨਹੀਂ, ਜਿੰਨੀ ਕੁ ਅਸੀਂ ਲੋੜ ਪੂਰੀ ਕਰ ਸਕਦੇ ਆ ਨਾ, ਕਦੀ ਜ਼ਰੂਰਤ ਹੋਵੇ ਤੇ ਝਕਣਾ ਨਹੀਂ। ਵੇਖੋ,
ਮੈਂ ਤਾਂ ਝੱਕਦੀ ਆ ਵੀ ਕੱਲ ਤੇ ਜੇ ਦੀਪ ਵਿਚਾਰੀ ਕੰਮ ਕਰਨ ਲੱਗੀ ਤੇ ਆਖਣਾ ਮਗਰੇ ਪੈਸੇ ਲੈਣ ਗਏ, ਮੈਂ ਤਾਂ ਝੱਕਦੀ ਆ।
ਉਹ ਕੋਈ ਗੱਲ ਨਹੀਂ, ਜ਼ਰੂਰੀ ਥੋੜ੍ਹੇ ਵੀ ਦੀਪ ਦੇ ਕੰਮ ਦੇ ਪੈਸੇ ਖੜਨੇ ਆ ਤੁਸੀਂ, ਉੱਦਾਂ ਨਹੀਂ ਲੋੜ ਨੂੰ ਅੱਗੇ ਵੀ ਖੜਦੇ, ਇਹਦੇ ਵਿੱਚ ਕਿਹੜੀ ਗੱਲ ਵਾ? ਬਾਕੀ ਮੈਂ ਇੱਕ ਗੱਲ ਤੁਹਾਨੂੰ ਕਹੂੰਗੀ, ਦੀਪ ਅੱਜ ਕੱਲ੍ਹ ਦੀਆਂ ਕੁੜੀਆਂ ਵਰਗੀ ਨਹੀਂ ਆ, ਬਹੁਤ ਹੀ ਸੁਲਝੀ ਹੋਈ ਤੇ ਸਮਝਦਾਰ ਕੁੜੀ ਆ।
ਹੂੰ।
ਉਹਦਾ ਨਾ ਹੱਥ ਨਾ ਛੱਡਿਓ। ਦੁਨੀਆ ਤੋਂ ਤੇ ਅੱਗੇ ਉਹ ਇੱਕ ਟੁੱਟਿਆਂ ਵਾਲਾ ਹਿਸਾਬ ਆ ਕਿ ਆਂਦੇ ਹੁੰਦੇ ਆ ਕਿ ਜਦੋਂ ਜੀਵਨ ਸਾਥੀ ਚੱਲ ਜੇ ਨਾ ਤੇ ਦੁਨੀਆ ਦੀ ਸਾਂਝ ਜੀ ਮੁੱਕ ਜਾਂਦੀ ਆ, ਪਰ ਫਿਰ ਵੀ ਉਹਦਾ ਬੜਾ ਵੱਡਾ ਦਿਲ ਆ। ਉਹਦੀ ਉਮਰ ਹੀ ਕੀ ਆ ਅਜੇ ਵੀ ਆਪਣੀਆਂ ਧੀਆਂ ਦੇ ਸਿਰ ਤੇ ਜ਼ਿੰਦਗੀ ਕੱਟਣ ਨੂੰ ਬਹਿ ਗਈ ਆ ਤੁਹਾਡੇ ਘਰ।
ਹੂੰ। ਕੱਟਣ ਡਈ। ਹਾਂ।
ਤੇ ਹੁਣ ਤਾਂ ਤੁਸੀਂ ਉਹਨੂੰ ਫੁੱਲਾਂ ਵਾਂਗੂ ਰੱਖੋਗੇ ਤੇ ਉਹਦਾ ਟਾਈਮ ਪਾਸ ਹੋਣਾ ਵਾ। ਗਾੜੀ ਕਿੰਨੀਆਂ ਕੁੜੀ ਜਵਾਨ ਹੋਈ ਆ, ਲੋਕ ਤੇ ਕਿਤੇ ਬਾਹਰ ਨਹੀਂ ਨਿਕਲਣ ਦਿੰਦੇ। ਇਹ ਚਾਹੁੰਦੀ ਆ ਵੀ ਇੱਥੋਂ ਨਿਕਲ ਜਾਵੇ ਤੇ ਮੇਰੇ ਜੋਗਾ ਰਹਿ ਜੇ ਸਾਰਾ ਕੁਛ।
ਹਾਂ।
ਉਹਦੀਆਂ ਧੀਆਂ ਨੇ ਕਿਹੜਾ ਕੁਛ ਨਾਲ ਲੈ ਜਾਣਾ ਵਾ, ਵਿਆਹੀਆਂ ਤੇ ਆਪਣੇ ਘਰ ਗਈਆਂ, ਉਹ ਤੇ ਫੇਰ ਤੁਹਾਡੇ ਜੋਗੀ ਰਹਿ ਜਾਣੀ ਆ।
ਇਹ ਨਹੀਂ ਕਹਿੰਦੀ ਵੀ ਨਿੱਕੀ ਜਿਹੀ ਕੁੜੀ ਉਹਨੂੰ ਮੈਂ ਨਾਲ ਲਾ ਕੇ ਰੱਖਾਂ, ਵੀ ਚੱਲ ਧੀਆਂ ਦਾ ਆਂਦੇ ਹੁੰਦੇ ਪਿਆਰ ਜਿਹੜਾ ਇਹੋ ਬੜਾ ਹੁੰਦਾ, ਰੱਬ ਸੁਣਦਾ ਹੁੰਦਾ ਵਾ। ਖਰਚਿਆਂ ਤੋਂ ਬੁੜ ਬੁੜ ਤੁੜ ਤੁੜ ਕਰਦੀ ਰਹਿੰਦੀ ਆ, ਨੌਲ ਹੀ ਕਰਦੀ ਰਹਿੰਦੀ ਹਰ ਵੇਲੇ। ਤੇ ਦੀਪ ਨੂੰ ਹੁਣ ਮੈਂ ਸੁਣਾ ਦਿੱਤਾ ਵੀ ਆਪਣੀ ਮੰਮੀ ਨਾਲ ਗੱਲ ਕਰੀ ਵੀ ਚੱਲ ਸਿੰਮੂ ਨੂੰ 10ਵੀਂ ਕਰਾ ਦੇ ਉੱਥੇ, ਤੇ ਚੱਲ ਥੋੜਾ ਬਹੁਤਾ ਇੱਧਰ ਦਾ ਵੀ ਇਹਦਾ ਵੀ ਮੂੰਹ ਬੰਦ ਹੋ ਜਾਊਗਾ ਤੇ ਫਿਰ ਕੁੜੀ ਨੇ 10 ਕਰ ਲੂਗੀ ਤੇ ਫਿਰ ਆਪਾਂ ਲੈ ਆਵਾਂਗੇ।
ਨਾਨਕੇ ਉਹਦੇ?
ਨਾਨਕੇ ਉਹਦੇ ਤੇ ਨਾਨੀ ਉਹਦੀ ਨਾਲ ਸਲਾਹ ਕਰਕੇ ਆਈ ਤੇ ਵੇਖੋ ਹੁਣ ਕੀ ਕਰਦੀ ਆ।
ਵੇਖ ਲਓ, ਪਰ ਮੈਨੂੰ ਤੇ ਇਹ ਗੱਲ ਸਹੀ ਨਹੀਂ ਲੱਗਦੀ। ਪਤਾ ਕਿਉਂ? ਇੱਕ ਤੇ ਇੱਕ ਮਾਂ ਵਾਸਤੇ ਬੱਚੇ ਨੂੰ ਛੱਡਣਾ ਜਿਹੜਾ ਨਾ ਔਖਾ ਬੜਾ ਵਾ, ਤੇ ਦੂਸਰਾ ਨਿਆਣੇ ਵੀ ਅੱਜ ਕੱਲ੍ਹ ਗਿੱਝੇ ਆ। ਕਦੀ ਸਮਾਂ ਹੁੰਦਾ ਸੀ ਕਿ ਧੀ ਪੁੱਤ ਰਹਿ ਲੈਂਦਾ ਹੁੰਦਾ ਸੀ, ਛੱਡ ਵੀ ਦਿੰਦੇ ਹਾਂ। ਅੱਜ ਕੱਲ੍ਹ ਬੱਚੇ ਨਹੀਂ ਰਹਿੰਦੇ ਹੈਗੇ ਤੇ ਨਾ ਹੀ ਕਿਸੇ ਤੇ ਵਿਸ਼ਵਾਸ ਕਰਨ ਦੇ ਯੋਗ ਆ। ਬੇਸ਼ੱਕ ਉਹਦੀ ਨਾਨੀ ਵੀ ਆ, ਉੱਥੇ ਵੀ ਉਹਦੀ ਭਰਜਾਈ ਦਾ ਸੁਭਾਅ ਕਿੱਦਾਂ ਦਾ, ਤੁਹਾਡੇ ਤੋਂ ਕਿਹੜਾ ਕੋਈ ਉਹਲਾ ਪੜਦਾ ਵਾ। ਮੇਰੇ ਨਾਲ ਵੀ ਦੀਪ ਕਰ ਲੈਂਦੀ ਹੁੰਦੀ ਆ ਗਾੜੀ, ਜਿੱਦਾਂ ਤੁਹਾਨੂੰ ਠੀਕ ਲੱਗੇ।
ਪਰ ਤੁੰਬਾ ਤੋੜਨ ਨੂੰ ਮੇਰਾ ਵੀ ਨਹੀਂ ਜੀ ਕਰਦਾ, ਹੁਣ ਸਿੰਮੂ ਨਿੱਕੀ ਤੋਂ ਏਡੀ ਹੋਈ ਆ ਤੇ ਚੱਲ।
ਤੁਹਾਡਾ ਨਹੀਂ ਕਰਦਾ ਤੇ ਸੋਚੋ ਇੱਕ ਮਾਂ ਵਾ, ਉਹਦਾ ਜੀ ਕਰਦਾ, ਨਾਲੇ ਉਹਦੇ ਦਿਲ ਵਿੱਚ ਕਿੰਨੀਆਂ ਆਉਣਗੀਆਂ।
ਤੇ ਫਿਰ ਹੁਣ ਆ ਜਿਹੜੀ ਆ ਬਹੁਤੀ ਜ਼ਬਾਨ ਲੰਮੀ ਵਾਲੀ, ਕੀ ਕਰੀਏ ਇਹਦਾ, ਨਿੱਤ ਲੜਾਈ ਰੱਖਦੀ ਓ।
ਕੋਈ ਗੱਲ ਨਹੀਂ, ਮੈਂ ਕਰੂੰਗੀ ਗੱਲ ਉਹਦੇ ਨਾਲ, ਦਵਿੰਦਰ ਨਾਲ। ਚੱਲ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਪ੍ਰੀਤ, ਚਾਹ ਨਹੀਂ ਮੈਂ ਪੀਣੀ, ਬਸ ਤੂੰ
ਉਹ ਬੈਠੋ, ਜਦੋਂ ਆਉਂਦੇ ਇਦਾਂ ਹੀ ਕਹਿੰਦੇ ਰਹਿੰਦੇ ਹੋ। ਮੈਂ ਬਸ 2 ਮਿੰਟਾਂ 'ਚ ਬਣਾ ਲਿਆਉਣੀ ਆ।
ਚੱਲ ਇਹ ਵਾ ਗਵਾਂਢ ਚੰਗਾ ਵਾ, ਜੀ ਵੀ ਚੰਗੇ ਆ, ਹੱਥ ਠੋਕਾ ਵਾ, ਜਦੋਂ ਜੀ ਕਰਦਾ ਉਦੋਂ ਚਲੋ ਜਿਹੜੀ ਚੀਜ਼ ਵਾ ਮੰਗ ਲਈਦੀ ਆ ਤੇ ਨਾ ਨਹੀਂ ਕਰਦੇ। ਨਹੀਂ ਤੇ ਅੱਜ ਕੱਲ੍ਹ ਦੇ ਸਮੇਂ 'ਚ ਤੇ ਆਪਣੇ ਨਹੀਂ ਲਾਗੇ ਲੱਗਦੇ, ਤੇ ਗਵਾਂਢ ਤੇ ਚਲੋ ਫਿਰ ਵੀ ਸਾਡਾ ਚੰਗਾ ਵਾ।
ਇੰਨੀ ਟੈਨਸ਼ਨ ਹੋ ਗਈ ਨਾ ਦਿਮਾਗ ਦੇ ਉੱਤੇ, ਕੀ ਕਰਾਂ ਦੱਸ। ਬੈਠੇ ਬੈਠਿਆਂ ਕੋਈ ਨਾ ਕੋਈ ਹੋਰ ਹੀ ਜੱਬ ਪਾ ਦਿੱਤੀ ਆ। ਚੰਗੇ ਭਲੇ ਆਪਣੇ ਘਰ ਰਹਿਣ ਡਏ ਸੀ। ਮੈਨੂੰ ਸੱਚੀ ਇੰਨੀ ਟੈਨਸ਼ਨ ਦਿਮਾਗ ਦੇ ਉੱਤੇ ਚੱਲਣ ਡਈ ਆ ਵੀ ਦੱਸ ਸਵੇਰੇ ਉੱਠਾਂ, ਕੁੜੀ ਨੂੰ ਪਹਿਲਾਂ ਤਿਆਰ ਕਰਾਂ, ਠਾਲਾਂ, ਪਹਿਲੀ ਗੱਲ ਤਾਂ ਉਹਨੂੰ ਠਾਲਣਾ, ਫਿਰ ਤਿਆਰ ਕਰਨਾ, ਰੋਟੀ ਪਕਾਓ ਕਰ, ਜੇ ਕਰ। ਹਾਏ ਕੀ ਕਰਿਆ ਕਰੂੰ, ਪਤਾ ਨਹੀਂ ਏਡੀਆਂ ਵੱਡੀਆਂ ਜ਼ਿੰਮੇਵਾਰੀਆਂ ਚੁੱਕੀਆਂ ਜਾਂਦੀਆਂ ਤੇ ਪੂਰਾ ਬੰਨਣ ਪੈ ਜਾਣਾ ਵਾ ਤੇ ਕੀ ਕਰਾਂ ਦੱਸ ਤੇ ਨਾ ਕੀ ਕਰਾਂ। ਜਦੋਂ ਆਉਂਦੀ ਆ ਨਾ ਕੋਈ ਨਾ ਕੋਈ ਆਫਤ ਹੀ ਲੈ ਕੇ ਆਉਂਦੀ ਆ।
ਮਨਜੀਤ।
ਹਾਂਜੀ ਮੰਮਾ ਜੀ।
ਸਬਜ਼ੀ ਨੂੰ ਲਾਤਾ ਤੜਕਾ?
ਹਾਂਜੀ ਮੰਮੀ, ਲਾਤਾ ਜੀ।
ਤੇ ਤੂੰ ਆਂਦੀ ਸਲਾਹ ਕਰਕੇ ਦੱਸਾਂਗੇ, ਕਿਹਦੇ ਨਾਲ ਸਲਾਹ ਕਰਨੀ ਤੂੰ? ਅਸੀਂ ਕੁੜੀ ਪੜ੍ਹਾ ਨਹੀਂ ਸਕਦੇ? ਅਸੀਂ ਇੰਨੇ ਜੋਗੇ ਵੀ ਨਹੀਂ ਗੇ।
ਮੰਮੀ ਜੀ ਵੇਖੋ, ਗੱਲ ਪੜਾਉਣ ਦੀ ਨਹੀਂ ਜੇ ਹੈਗੀ, ਆਪਾਂ ਡੇਰੇ ਤੇ ਰਹਿੰਦੇ ਆ ਤੇ ਇਕੱਲੇ ਕੇਵਲ ਆਪਾਂ ਨੂੰ ਸਾਰਿਆਂ ਨੂੰ ਬੂਹੇ ਮਾਰ ਕੇ ਵੀ ਜਾਣੇ ਪੈਂਦੇ ਆ, ਤੇ ਕਿੱਦਾਂ ਆਪਾਂ ਚੱਲ ਵੀ ਜਾਣਾ, ਰਾਖੀ ਕਿੱਦਾਂ ਕਰਾਂਗੇ ਆਪਾਂ ਕੁੜੀ ਦੀ? ਤੁਸੀਂ ਵੀ ਸਿਆਣੇ ਜੇ।
ਕਿੱਦਣ ਅਸੀਂ ਸਾਰੇ ਜਾਣੇ ਗਏ ਸੀ ਘਰ, ਸਾਡੇ ਮਾਲ ਡੰਗਰ ਵਾ, ਅਸੀਂ ਇੱਕ ਜਣਾ ਘਰ ਹੀ ਰਹਿੰਦੇ ਆ। ਰਾਖੀਆਂ ਅਸੀਂ ਕਰਨੀਆਂ ਨਾ, ਤੂੰ ਨਹੀਂ ਕਰਨੀਆਂ। ਤੈਨੂੰ ਕੁੜੀ ਦੀ ਕਾਹਦੀ ਰਾਖੀ ਪਈ ਆ? ਅਸੀਂ ਕਰ ਲਾਂਗੇ, ਅਸੀਂ ਜ਼ਿੰਮੇਵਾਰੀ ਚੁੱਕਣ ਡਏ ਆ ਨਾ, ਤਾਂ ਅਸੀਂ ਉਹਦੀ ਰਾਖੀ ਵੀ ਕਰ ਲਾਂਗੇ, ਪੜ੍ਹਾਉਣੀ ਵੀ ਆ। ਇਹੋ ਜਿਹੀਆਂ ਗੱਲਾਂ ਨਾ ਮਾਰਿਆ ਕਰ।
ਜੇ ਗੱਲ ਹੀ ਨਹੀਂ ਮੰਨਣੀ ਹੁੰਦੀ ਤੇ ਫਿਰ ਮੈਂ ਤੁਸੀਂ ਸਲਾਹ ਹੀ ਕਿਉਂ ਲੈਂਦੇ ਹੁੰਦੇ ਜੇ? ਤੁਸੀਂ ਤੇ ਮੈਨੂੰ ਉਹ ਗੱਲ ਵੀ ਜਿੱਦਾਂ ਘਰ 'ਚ ਸਮਝਦੇ ਨਹੀਂ ਵੀ ਹੈ ਜਾਂ ਨਹੀਂ ਹੈਗੀ।
ਨੀ ਮੇਰੀ ਸੁਣ ਗੱਲ, ਜੇ ਉਹਨੂੰ ਰੱਬ ਨੇ ਬਿਪਤਾ ਪਾ ਹੀ ਦਿੱਤੀ ਆ ਨਾ, ਤੇ ਮਾਪੇ ਪੇਕੇ ਹੀ ਕੱਟਦੇ ਹੁੰਦੇ ਆ। ਤੇ ਬਹੁਤੀਆਂ ਐਵੇਂ ਚਲਾਕੀਆਂ ਜਿਹੀਆਂ ਨਾ ਕਰਿਆ ਕਰ, ਭੋਲੀ ਨਾ ਬਣਿਆ ਕਰ ਐਡੀ।
ਆਪਣੀਆਂ ਮਰਜ਼ੀਆਂ, ਮੈਂ ਚਲ ਜਾਣੀ ਆਪਣੇ ਪੇਕੇ, ਤੁਸੀਂ ਲਿਆ ਕੇ ਇੱਥੇ ਦੋਹਤੀ ਰੱਖ ਲਓ। ਪਤਾ ਨਹੀਂ ਤੁਹਾਨੂੰ ਉੱਥੇ ਕੀ ਦਿਖਣ ਡਿਆ, ਕਿੰਨੀ ਕੁ ਕਿਤੇ ਇੱਥੇ ਕਮਾਈ ਹੈ ਜਿਹੜੀ ਆਪਣੀ ਮਰਜ਼ੀ ਕਰਦੇ ਤੁਸੀਂ।
ਪੜ੍ਹਾ ਲੂੰਗੀ ਮੈਂ ਆਪੇ ਹੀ, ਤੇਰੇ ਤੇ ਨਹੀਂ ਕੁਛ ਵੀ ਆਇਆ, ਤੂੰ ਬੇਫਿਕਰੀ ਹੋ ਕੇ ਰਹੋ। ਦੀਪ।
ਹਾਂਜੀ ਮੰਮੀ।
ਡੈਡੀ ਨੂੰ ਮਿਲਣ ਗਈ ਸੀ, ਮਿਲਿਆ ਨਹੀਂ ਤੈਨੂੰ?
ਨਹੀਂ, ਮਿਲ ਪਏ ਡੈਡੀ ਤੇ ਉਹ ਡਏ ਸੀ ਬਾਹਰ ਕੁਛ ਕਰਨ ਤੇ ਆਂਦੇ ਸੀ ਮੈਂ ਬੰਬੀ ਤੋਂ ਕਹੀ ਫੜ ਲਿਆਵਾਂ, ਮੈਂ ਮਿਲ ਆਈ ਆ।
ਅੱਛਾ। ਰੋਨੀ ਆ, ਜ਼ਿੰਦਗੀ 'ਚ ਵਾਧੇ ਘਾਟੇ ਹੁੰਦੇ ਰਹਿੰਦੇ ਆ। ਜੇ ਰੱਬ ਨੇ ਪਾਈ ਆ ਨਾ, ਪਾਈ ਵੀ ਉਹਨੇ ਆ ਤੇ ਕੱਟਣੀ ਵੀ ਉਹਨੇ ਆ, ਤੇ ਰੋਇਆ ਨਾ ਕਰ।
ਨਹੀਂ ਮੰਮੀ, ਉਹ ਨਹੀਂ ਕੋਈ ਗੱਲ, ਤੁਸੀਂ ਮੇਰੇ ਕਰਕੇ ਆ ਭਾਬੀ ਨਾਲ ਨਾ ਬੁਰੇ ਬਣੋ। ਮੇਰਾ ਉੱਦਾਂ ਵੀ ਸਿੰਮੂ ਤੋਂ ਬਗੈਰ ਜੀ ਨਹੀਂ ਲੱਗਣਾ। ਮੈਂ ਤਾਂ ਵੈਸੇ ਤੁਹਾਡੇ ਨਾਲ ਗੱਲ ਕੀਤੀ ਸੀ, ਤੁਸੀਂ ਹੁਣ ਭਾਬੀ ਨੂੰ ਨਾ ਕੁਝ ਵੀ ਕਿਹੋ। ਕੋਈ ਨਹੀਂ, ਮੇਰਾ ਜਿੱਦਾਂ ਟਾਈਮ ਪਾਸ ਹੋਊਗਾ ਮੈਂ ਕਰੂੰਗੀ। ਮੈਂ ਅੱਜ ਤੋਂ ਬਾਅਦ ਬਾਹਰ ਆਣ ਕੇ ਤੁਹਾਨੂੰ ਕਦੀ ਨਹੀਂ ਕਹਿੰਦੀ, ਤੇ ਤੁਸੀਂ ਨਾ ਹੁਣ ਆਪਣੇ ਘਰ ਲੜਾਈ ਨਾ ਪਾਇਓ।
ਸਾਡੇ ਹਲੇ ਨਾ ਹੱਡ ਪੈਰ ਚੱਲਦੇ ਆ, ਅਸੀਂ ਸਭ ਕੁਛ ਵਾਲੇ ਆ। ਤੇ ਤੂੰ ਕੁੜੀ ਨੂੰ ਨਾ ਕੋਈ ਨਹੀਂ ਘਲਾ ਦੀ ਇੱਥੇ, ਉਹਨੂੰ ਆਪ ਸਕੂਲੇ ਘਲਾ ਲਿਆ ਕਰਨਾ ਤਿਆਰ ਕਰਕੇ। ਨਾ ਸਾਡੇ ਘਰ ਕਿਹੜਾ ਕੋਈ ਨਿਆਣਾ ਵਾ, ਰੌਣਕ ਲੱਗੀ ਰਹੂਗੀ।
ਮੰਮੀ ਕੋਈ ਗੱਲ ਨਹੀਂ, ਜੇ ਅੱਜ ਤੁਸੀਂ ਸਿੰਮੂ ਨੂੰ ਇੱਥੇ ਲੈ ਵੀ ਆਂਦਾ ਆ ਤੇ ਕੱਲ ਨੂੰ ਕੋਈ ਗੱਲ ਹੋਈ ਤੇ ਭਾਬੀ ਨਾਲ ਮੇਰੇ ਮੈਂ ਬੁਰੀ ਬਣੂੰਗੀ। ਸਾਰੀ ਉਮਰ ਦੇ ਪੇਕੇ ਛੁੱਟ ਜਾਂਦੇ ਆ, ਅਕਸਰ ਨੂੰ ਪੇਕੇ ਤੇ ਭਰਾਵਾਂ ਭਰਜਾਈਆਂ ਨਾਲ ਹੀ ਆਇਆ। ਤੁਸੀਂ ਕਿਤੇ ਕਿੰਨਾ ਕੁ ਚਿਰ ਕਰਨਾ ਵਾ, ਤੁਸੀਂ ਰਹਿਣ ਦਿਓ। ਮੈਂ ਕੋਈ ਨਹੀਂ, ਮੇਰਾ ਸਰੀ ਜਾਂਦਾ ਮੰਮੀ ਨਾਲੇ, ਕੋਈ ਨਹੀਂ ਟਾਈਮ ਪਾਸ ਹੋਣ ਡਿਆ। ਨਾਲੇ ਮੈਂ ਉੱਥੇ ਕੰਮ ਦਾ ਪਤਾ ਕੀਤਾ ਵਾ ਤੇ ਮੈਂ ਤਾਰ ਲਿਆ ਕਰਨੀ ਆ ਉਹਦੀਆਂ ਫੀਸਾਂ, ਤੇ ਹੁਣ ਹੋਰ ਵੀ ਹੱਥ ਸੌਖਾ ਹੋ ਜਾਣਾ, ਨਾ ਫਿਕਰ ਕਰਿਆ ਕਰੋ ਤੁਸੀਂ।
ਤੇ ਨਹੀਂ ਲੜਾਈ ਪੈਂਦੀ, ਭੇਜ ਦੀ ਤੇ ਕੁੜੀ ਨੂੰ।
ਨਾਲੇ ਭਾਈ ਆਇਆ ਸੀ, ਉਹਦੇ ਕੋਲ ਮੈਂ ਤੇਰੇ ਵਾਸਤੇ ਸੂਟ ਲਿਆ ਵਾ, ਵਿਖਾ ਦੀ ਤੈਨੂੰ ਲਿਆ ਕੇ।
ਚੱਲ ਲਿਆਓ, ਕੋਈ ਨਹੀਂ, ਇੱਥੇ ਲੈ ਆਓ।
ਆਹ ਲੈ ਵੇਖ ਸੂਟ, ਆਹ ਇੱਕ ਤੇਰਾ ਵਾ ਤੇ ਇੱਕ ਸਿੰਮੂ ਦਾ ਵਾ।
ਅੱਛਾ, ਸੋਹਣੇ ਆ ਸੂਟ। ਮੰਮੀ, ਆ ਫਿਰ ਸਿੰਮੂ ਸਵਾ ਲੂੰਗੀ, ਆਹ ਤੇ ਰੰਗ ਹੀ ਬੜਾ ਗਾੜਾ ਜਿਹਾ ਵਾ, ਮੈਂ ਤੇ ਸਵਾਉਣਾ ਨਹੀਂ, ਆਹ ਸਵਾ ਲੂੰਗੀ।
ਨਹੀਂ, ਉਹ ਕਿਹੜਾ ਕੁਛ ਨਾਲ ਲੈ ਗਿਆ? ਤੇਰੀ ਕੋਈ ਉਮਰ ਵਾ? ਰੰਗ ਗਾੜੇ ਤੂੰ ਪਾ ਲਿਆ ਕਰ, ਕੋਈ ਗੱਲ ਨੀ ਗੀ।
ਨਹੀਂ ਮੰਮੀ, ਉਹ ਨਹੀਂ ਕੋਈ ਗੱਲ, ਮੰਮੀ ਨਹੀਂ ਕੁਝ ਵੀ ਕਹਿੰਦੇ, ਪਰ ਦਵਿੰਦਰ ਦਾ ਸੁਭਾਅ ਨਹੀਂ ਚੰਗਾ, ਉਹ ਫਿਰ ਗੱਲਾਂ ਬਾਤਾਂ ਕਰਦੀ ਆ ਤੇ ਫਿਰ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਕੋਈ ਨਹੀਂ, ਆਹ ਸਿੰਮੂ ਨੂੰ ਸਵਾ ਦੂੰਗੀ ਮੈਂ ਸੀਨ।
ਦਵਿੰਦਰ ਨਾਲ ਮੈਨੂੰ ਦੋ ਹੱਥ ਕਰਨੇ ਪੈਣੇ ਆ।
ਚੱਲ ਕੋਈ ਨਹੀਂ ਆ, ਤੁਸੀਂ ਕਾਹਤੋਂ ਕੁਝ ਕਹਿਣਾ, ਜੋ ਮੇਰੇ ਕਰਮਾਂ 'ਚ ਆ ਵੇ, ਆਹ ਸੋਹਣਾ ਵਾ, ਫਿੱਕਾ ਵਾ, ਆਹ ਸੀ ਲੈਣਾ ਮੈਂ।
ਇੰਨਾ ਨਹੀਂ ਲਿਖੀਦਾ ਹੁੰਦਾ ਗਾੜੀ ਜਠਾਣੀਆਂ ਦਰਾਣੀਆਂ ਦੇ।
ਉਹ ਨਹੀਂ ਗੱਲ ਮੰਮੀ।
ਚੁੱਪ ਕੀਤਿਆਂ ਨੂੰ ਨਹੀਂ ਕੋਈ ਛੱਡਦਾ ਹੁੰਦਾ।
ਮੰਮੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਮੈਨੂੰ ਇਹ ਵੀ ਜਿੱਥੇ ਰਹਿਣਾ ਜ਼ਰੂਰ ਰੋਜ਼ ਉੱਥੇ ਕਲੇਸ਼ ਕਰਨਾ ਵਾ, ਮੈਂ ਤਾਂ ਕਰਕੇ ਜ਼ਿਆਦਾ ਕੂੰਦੀ ਨਹੀਂ। ਮੈਂ ਆਪ ਨਹੀਂ, ਚੱਲ ਅੱਛਾ ਟਾਈਮ ਪਾਸ ਹੋਈ ਜਾਣ ਡਿਆ ਵਾ ਤੇ ਕੋਈ ਨਹੀਂ ਆ, ਕਾਹਤੋਂ ਐਵੇਂ ਰੋਜ਼ ਕਲੇ ਕਰਨੀ ਕਿਸੇ ਨਾਲ।
ਜੇ ਕੱਪੜੇ ਦਾ ਨਾ ਫਿਕਰ ਕਰਿਆ ਕਰ, ਜਿੰਨੇ ਜੋਗੇ ਅਸੀਂ ਹੈਗੇ ਆ ਨਾ, ਤੇਰਾ ਪਾਸਾ ਅਸੀਂ ਥੱਲਾਂਗੇ।
ਚਲੋ ਕੋਈ ਨਹੀਂ ਮੰਮੀ, ਤੁਸੀਂ ਵੀ ਕਰਨਾ ਹੀ ਆ, ਹੋਰ ਮੇਰਾ ਕਿੰਨੇ ਕਰਨਾ? ਤੁਹਾਡੇ ਤੋਂ ਬਗੈਰ ਮੇਰਾ ਹੈ ਵੀ ਕੌਣ ਆ?
ਵੇਖਾਂ ਹਾਂ, ਇਹ ਜਨਾਨੀ ਨੇ ਮੇਰੇ ਘਰ ਦਾ ਕੁਛ ਨਹੀਂ ਬਣ ਦੇਣਾ ਹੈਗਾ। ਜਦੋਂ ਕੁੜੀ ਆਉਂਦੀ ਆ ਉਦੋਂ ਹੀ ਕੁਛ ਨਾ ਕੁਛ ਵਲੇਟ ਵਲਾਟ ਕੇ ਉਹਨੂੰ ਫੜਾ ਦਿੰਦੀ। ਹੁਣ ਖਰੇ ਫੇਰ ਦੋ ਸੂਟ ਲੈ ਲਏ ਆ ਤੇ ਉਹਨੂੰ ਮਾਰ ਕਿਤੇ ਕਰ ਲਾਂਗੇ ਖਰਚਾ, ਲੈ ਜਾ ਤੂੰ ਸੂਟ। ਸਮਝ ਨਹੀਂ ਆਉਂਦੀ ਵੀ ਕੀ ਬਣੂ ਸਾਡੇ ਘਰ ਦਾ ਤੇ ਕੀ ਨਾ ਕੀ ਬਣੂਗਾ। ਅਸੀਂ ਤੇ ਉਹ ਗੱਲ ਥੱਲੇ ਹੀ ਲੱਥਣ ਵਾਲੀ ਗੱਲ ਹੋਣ ਡਈ ਆ। ਸਾਰੀ ਉਮਰ ਇਹਦੇ ਚੋਚਲੇ ਕਰਦੇ ਰਹਿਣ ਬਸ, ਇਹਦੀਆਂ ਹੀ ਬੁੱਤੀਆਂ ਪੂਰੀਆਂ ਕਰਨ। ਹੁਣ ਸਿਆਪਾ ਖਾਨਾ ਸਾਡੇ ਭਾਅ ਦਾ ਪਾਤਾ ਵਾ। ਕਿੱਧਰ ਕਿੱਧਰ ਅਸੀਂ ਦੱਸ ਖਰਚੇ ਝੱਲਣੇ ਆ, ਕਿੱਧਰ ਕਿੱਧਰ ਨਹੀਂ ਅਸੀਂ ਝੱਲਣੇ। ਕੀ ਕਰਨਾ ਤੇ ਨਾ ਕੀ ਕਰਨਾ ਵਾ। ਅਸੀਂ ਕੱਪੜੇ ਘਰ ਦਾ ਖਰਚਾ ਤੋਰੀਏ ਕਿ ਜਾਂ ਹੁਣ ਇਹਦਾ ਔਂਤਰਾ ਖਰਚਾ ਤੋਰੀਏ, ਇਹਦੀ ਜੀਆ ਜੰਤ ਨੂੰ ਪਾ ਲਈਏ। ਅੱਗੋਂ ਪਿੱਛੋਂ ਮੇਰੇ ਨਾਲ ਇੰਨਾ ਕਰਦੀ ਰਹਿੰਦੀ ਮੰਮੀ ਹੈਂ। ਜਦੋਂ ਕੁੜੀ ਆ ਜਾਂਦੀ ਨਾ ਉਦੋਂ ਤੇ ਮੰਮੀ ਮੈਨੂੰ ਐ ਸਮਝਦੀ ਜਿੱਦਾਂ ਮੈਂ ਇਹਦੀ ਦੁਸ਼ਮਣ ਹੁੰਦੀ ਆ ਕਿਤੇ।
ਭਾਬੀ ਜੀ।
ਹਾਂਜੀ, ਬਹਿ ਜਾਓ ਦੀਦੀ।
ਬਹਿਣਾ ਕੀ ਆ, ਜੇ ਰੋਟੀ ਪੱਕੀ ਸੀ ਆ ਤੇ ਤੁਸੀਂ ਮੈਨੂੰ ਦੇ ਦਿੰਦੇ, ਮੈਂ ਖਾ ਕੇ ਤੇ ਮੈਂ ਜਾਵਾਂ ਫਿਰ। ਆ ਨਿੱਕੀ ਨੂੰ ਘਰੇ ਛੱਡਿਆ, ਮੇਰਾ ਧਿਆਨ ਜਾ ਵਾ, ਰੋਂਦੀ ਨਾ ਹੋਵੇ।
ਕੋਈ ਨਹੀਂ, ਦੇ ਦਿੰਦੀ, ਰੋਟੀ ਪੱਕੀ ਆ। ਤੋ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨ ਡਈ ਆ ਵੀ ਮੰਮੀ ਵੇਖੋ ਤੁਹਾਡੇ ਸਾਹਮਣੇ ਕਿੱਦਾਂ ਕਰਨ ਡੇ ਆ ਹਨਾ। ਮੈਂ ਤਾਂ ਕਰਕੇ ਕਹਿਣ ਡਈ ਵੀ ਕੋਈ ਗੱਲ ਨਹੀਂ, ਖਰਚਾ ਆਪਾਂ ਸਾਰਾ ਚੁੱਕ ਲਾਂਗੇ। ਜੇ ਤੁਸੀਂ ਆਖੋ ਵਰਦੀਆਂ, ਕਿਤਾਬਾਂ, ਜਿਹੜੀ ਫੀਸਾਂ, ਸਾਰਾ ਕੁਛ ਹੀ ਆਪਾਂ ਕਰ ਲਾਂਗੇ। ਤੇ ਮੇਰੇ ਕੋਲੋਂ ਇਹ ਜ਼ਿੰਮੇਵਾਰੀ ਨਹੀਂ ਸਾਂਭੀ ਜਾਣੀ ਹੈਗੀ। ਤੇ ਤੁਸੀਂ ਇੱਦਾਂ ਕਰੋ ਵੀ ਚੱਲ ਕੋਈ ਸਿੰਮੂ ਨੂੰ ਤੁਸੀਂ ਵੇਖ ਲਿਓ ਜਿੱਦਾਂ ਵੀ ਸੂਤਰ ਆਊਗਾ।
ਨਹੀਂ ਭਾਬੀ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਕੋਲ ਛੱਡ ਕੇ ਥੋੜ੍ਹੀ ਚੱਲੀ, ਮੈਂ ਤੇ ਗੱਲ ਹੀ ਕੀਤੀ ਸੀ। ਮੈਂ ਨਹੀਂ, ਮੈਨੂੰ ਵੀ ਪਤਾ ਵਾ ਜੇ ਤੁਹਾਡੇ ਘਰੇ ਲੜਾਈ ਪੈ ਗਈ ਤੇ ਫਿਰ ਮੇਰੀ ਕੱਲੀ ਦਾ ਵੀ ਕੀ ਫਾਇਦਾ। ਮੈਂ ਨਹੀਂ ਉਹਨੂੰ ਘੱਲਣਾ। ਮੈਂ ਮੰਮੀ ਨੂੰ ਵੀ ਸਮਝਾਤਾ ਵਾ, ਮੰਮੀ ਨੂੰ ਮੈਂ ਕਹਿ ਤਾ, ਮੈਂ ਕਿਹਾ ਨਹੀਂ, ਮੇਰਾ ਵੈਸੇ ਵੀ ਕੁੜੀ ਦਾ ਮੇਰਾ ਕਿਹੜਾ ਜੀਅ ਲੱਗਣਾ ਸੀ, ਮੈਂ ਤਾਂ ਉੱਦਾਂ ਗੱਲ ਕੀਤੀ, ਤੁਸੀਂ ਐਵੇਂ ਆਪਣੇ ਘਰੇ ਨਾ ਕਲੇਸ਼ ਕਰੋ ਮੇਰੇ ਕਰਕੇ।
ਸਾਡਾ ਸਰੀ ਜਾਂਦਾ ਵਾ, ਕਿਸੇ ਚੀਜ਼ ਦੀ ਨਹੀਂ ਸਾਨੂੰ ਲੋੜ। ਮੇਰੀ ਭਾਬੀ, ਤੂੰ ਨਾ ਮੰਮੀ ਨਾਲ ਹੁਣ ਕੋਈ ਗੱਲ ਨਾ ਕਰੀਂ, ਉਦਾਂ ਹੀ ਮੰਮੀ ਕਾਹਲੇ ਪੈ ਜਾਂਦੇ ਆ। ਮੈਂ ਸਮਝਾਤਾ, ਹੁਣ ਨਹੀਂ ਕੋਈ ਗੱਲ ਕਰਦੇ।
ਕੋਈ ਗੱਲ ਨਹੀਂ, ਉਹ ਨਹੀਂ ਕੋਈ ਗੱਲ, ਖਰਚਾ ਤੁਹਾਨੂੰ ਜਦੋਂ ਵੀ ਤੁਹਾਨੂੰ ਪੈਸੇ ਧੇਲੇ ਦੀ ਜਿਹੜੀ ਚੀਜ਼ ਦੀ ਲੋੜ ਹੋਊਗੀ, ਕੋਈ ਨਹੀਂ, ਆਪਾਂ ਤੁਹਾਨੂੰ ਭੇਜਾਂਗੇ।
ਨਹੀਂ ਭਾਬੀ, ਖਰਚੇ ਦੀ ਨਹੀਂ ਕੋਈ ਵੀ ਗੱਲ। ਖਰਚੇ ਦੀ ਨਹੀਂ ਭਾਬੀ ਕੋਈ ਗੱਲ।
ਚੁੱਪ ਕਰ ਜਾਓ ਫਿਰ, ਏਦਾਂ ਨਾ ਤੁਸੀਂ ਕਰੋ ਵੀ। ਚੁੱਪ ਕਰ ਜਾਓ।
ਨਹੀਂ, ਕੋਈ ਨਹੀਂ, ਤੁਸੀਂ ਨਾ ਲੜਿਆ ਨਾ ਕਰੋ ਆਪਸ 'ਚ। ਬਸ ਮੈਨੂੰ ਆਈ ਨੂੰ ਤੁਸੀਂ ਇੱਦਾਂ ਹੀ ਮਿਲਦੇ ਰਹੋ, ਮੈਨੂੰ ਇੰਨਾ ਹੀ ਬੜਾ, ਮੈਨੂੰ ਹੋਰ ਨਹੀਂ ਕੁਛ ਨਹੀਂ ਚਾਹੀਦਾ।
ਨਹੀਂ, ਲੜਨਾ ਕਿਹੜੀ ਗੱਲ ਤੋਂ ਵਾ, ਬਸ ਇਹੀ ਹੈ ਕਿ ਮੇਰੇ ਕੋਲ ਇੰਨੀ ਜ਼ਿੰਮੇਵਾਰੀ ਨਹੀਂ ਸਾਂਭੀ ਜਾਂਦੀ ਹੈਗੀ, ਤਾਂ ਕਰਕੇ। ਉੱਦਾਂ ਤੇ ਤੁਹਾਨੂੰ ਪਤਾ ਕੋਈ ਗੱਲ ਨਹੀਂ, ਤੁਹਾਨੂੰ ਮੈਂ ਕਹਿਣ ਤੇ ਡਈ ਆ, ਕੋਈ ਗੱਲ ਹੀ ਨਹੀਂ ਹੈਗੀ।
ਨਹੀਂ, ਕੋਈ ਨਹੀਂ ਯਾਰ ਤੁਸੀਂ ਨਹੀਂ ਨਹੀਂ, ਕੋਈ ਨਹੀਂ, ਮੈਂ ਆਪ ਵੀ ਨਹੀਂ ਘੱਲਣੀ, ਮੈਂ ਤਾਂ ਉੱਦਾਂ ਹੀ ਕਿਹਾ ਸੀ। ਚਲੋ ਤੁਸੀਂ ਮੈਨੂੰ ਦਿਓ ਰੋਟੀ, ਮੈਂ ਜਾਵਾਂ, ਮੈਂ ਲੇਟ ਹੋ ਜਾਣਾ ਭਾਬੀ, ਫਿਰ ਬੱਸ ਨਾ ਲੰਘ ਜੇ।
ਚਲੋ ਕੋਈ ਨਹੀਂ, ਦਿੰਦੀ ਜੇ, ਚਲੋ।